ਮੈਂ ਕਹਿੰਦਾ ਬਹੁਤ ਬਹੁਤ ਧੰਨਵਾਦੀ ਆ ਡਿਊਟੀ ਦੌਰਾਨ ਆਪਣਾ ਜਨਮ ਦਿਨ ਮਨਾਇਆ ਗਿਆ ਜੋ ਕਿ ਡਿਊਟੀ ਬਹੁਤ ਆ ਸਾਡੇ ਅਫਸਰ ਟਰੈਕ ਤੇ ਬਹੁਤ ਵਧੀਆ ਨੇ ਕਿਉਂਕਿ ਮੈਨੂੰ ਇਹ ਆ ਵੀ ਟਾਈਮ ਮਿਲਦਾ ਹੀ ਲੈਕਸ ਦਾ ਛੁੱਟੀ ਦਾ ਮੈਨੂੰ ਕੋ ਆਪਣਾ ਰਜਾਵਾਂ ਕਰਕੇ ਮੈਂ ਦਿੱਲੀ ਕੰਮ ਜਾਣਾ ਸੀ ਐਸਪੀ ਸਾਹਿਬ ਨੂੰ ਮਹਾਰਾਸ਼ਟਰ ਪੁੱਛੀ ਸੀ ਮੰਗਲਵਾਰ ਦੀ ਮੈਂ ਦਿੱਲੀ ਜਾਣਾ ਮੁੰਡੇ ਦਾ ਵਿਆਹ ਆ ਵਿਆਹ ਲੜਵਾਉਣ ਵਾਸਤੇ ਦਿੱਲੀ ਜਾਣਾ ਸੀ ਇਸ ਕਰਕੇ ਮੈਂ ਛੁੱਟੀ ਨਹੀਂ ਕੀਤੀ ਅੱਜ ਵਾਰ ਜਦੋਂ ਮੇਰਾ ਜਨਮਦਿਨ ਆ ਮੌਨ ਵਾਸਤੇ ਮੈਂ ਇਸ ਕਰਕੇ ਛੁੱਟੀ ਲਈ ਮੈਂ ਅੱਜ ਚਾਹੁੰਦਾ ਦਿੱਲੀ ਜਾਣਾ ਕੱਲ ਦਿੱਲੀ ਮੇਰਾ ਮਾ ਉਸ ਵਿਆਹ ਲੈ ਕੇ ਵਾਪਸ ਮੁੰਡੇ ਦਾ ਹੋਣਾ ਹੈ ਮਸੂਮ ਹੋ ਰਿਹਾ ਕਿ ਪਰਿਵਾਰ ਹੈ ਜਿਹੜੀ ਦੂਰੀ ਤੋਂ ਤੁਹਾਡੇ ਇੱਥੇ ਪਹੁੰਚਿਆ ਤੇ ਜਨਮ ਦਿਨ ਤੁਹਾਡਾ ਮਨਾ ਰਿਹਾ ਹੈ ਬੱਚਿਆ ਜਾਨਕ ਉਹਨਾਂ ਪ੍ਰੋਗਰਾਮ ਹੋ ਰਿਹਾ ਜੀ ਇੱਥੇ ਆਉਂਦਾ ਮੈਨੂੰ ਤਾਂ ਪੁਰਾਣੀ ਵੀ ਆਉਣਗੇ ਮੈਂ ਜਿੱਦ ਗਿਆ ਸ਼ਾਮੀ ਆਪਣੇ ਘਰ ਬੱਚੇ ਬਹਿ ਕੇ ਸ਼ਾਮ ਨੂੰ ਜਾ ਕੇ ਪੂਰੀ ਦੋ ਜਨਮ ਦਿਨ ਮਨਾਇਆ ਜਾਊਗਾ ਬੱਚਾ ਵਿੱਚ ਜੋ ਮੇਰਾ ਲੜਕਾ ਰੋਮਨ ਜੀ ਸੰਗ ਜਿਹਦਾ ਵਿਆਹ ਆ ਜਰਮਨ ਦਾ ਉਹ ਉਹ ਜਿਸ ਕਾ ਕੇ ਆ ਗਿਆ ਪਹਿਂ ਦੱਸਿਆ ਵੀ ਮੈਨੂੰ ਮੈਂ ਚਾਹੂੰ ਬਾਥਰੂਮ ਕਰਨ ਗਿਆ ਤੇ ਮੈਨੂੰ ਕਿਹਾ ਈ ਢੜੀ ਕਿਤੇ ਮੈਂ ਮੈਂ ਚਾਹ ਉਹ ਗੱਡੀ ਤੇ ਆਗੇ 500 ਮੁੰਡੇ 1000 ਦੋਸ ਲੈ ਕੇ ਨਾਲ ਕੁੜੀ ਆ ਗਈ ਨਾਲ ਰਹੁਣਾ ਸਾਹਿਬ ਆ ਗਏ ਉਹਨਾਂ ਨੇ ਇੱਥੇ ਆ ਕੇ ਮੇਰਾ ਜਨਮ ਦਿਨ ਮਨਾਇਆ ਗਿਆ ਬਹੁਤ ਵਧੀਆ ਮਨਾਇਆ ਗਿਆ ਬਹੁਤ ਮੈਂ ਜੀ 53ਵਾਂ ਸਾਲ ਸ਼ੁਰੂ ਹੋ ਗਿਆ ਜੀ ਇਸ ਦਾ ਲੱਗਦਾ ਇੱਥੇ ਜੂ ਦੀ ਵੀ ਅਰੇਜ਼ ਦਾ ਪਰਿਵਾਰ ਇੱਥੇ ਆ ਕੇ ਤਾਂ ਜਨਮ ਦਿਨ ਮਨਾ ਰਿਹਾ ਬਹੁਤ ਵਧੀਆ ਮੈਂ ਆਪਣੀ ਡਿਊਟੀ ਦਾ ਕਾਈ ਨਹੀਂ ਕਰਦਾ ਜਿੰਨਾ ਕਿ ਚੌਂਗਜ ਨਾਲ ਵਧੀਆ ਡਿਊਟੀ ਕਰਦਾ ਆਪਣੀ ਚੌਂਗਜ ਰਹਿ ਕੇ